ਸਤਿ ਸ੍ਰੀ ਅਕਾਲ ਜੀ, ਮੈਂ Gurpreet Dabrikhana. ਜੇਕਰ ਤੁਸੀਂ ਵੀ ਆਪਣੀ ਛੱਤ ਤੇ ਸਫਲਤਾਪੂਰਵਕ ਉਗਾਉਣਾ ਚਾਹੁੰਦੇ ਹੋ ਜੈਵਿਕ ਸਬਜ਼ੀਆਂ, ਤਾਂ ਇਹ ਵੀਡੀਓ ਸਿਰਫ ਤੁਹਾਡੇ ਲਈ ਹੈ। ਸੋ ਵੀਡੀਓ ਨੂੰ ਕਰੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਅਤੇ ਬੈਲ ਆਈਕਨ ਤੇ ਕਰ ਦਿਓ ਕਲਿੱਕ। ਸੋ ਆਓ ਜਾਣਦੇ ਹਾਂ ਕੀ ਅਤੇ ਕਿਵੇਂ ਕਰਨਾ। ਸਭ ਤੋਂ ਪਹਿਲਾਂ ਆਪਾਂ ਸੋਇਲ ਹੋਲਡਿੰਗ ਪਿਟਸ ਬਣਾਵਾਂਗੇ, ਯਾਨੀ ਕਿ ਕਿਆਰੀਆਂ। ਵੀਡੀਓ 'ਚ ਦਿਖਾਏ ਅਨੁਸਾਰ ਇੱਟਾਂ ਦੇ ਜੋੜ ਮਾਰਦੇ ਹੋਏ ਤੁਸੀਂ ਇਸ ਤਰ੍ਹਾਂ ਜਿਹੜੀਆਂ ਹੈਗੀਆਂ ਕਿਆਰੀਆਂ ਬਣਾਉਣੀਆਂ। ਇਹਨਾਂ ਦੀ ਚੌੜਾਈ 2.5 ਤੋਂ ਲੈ ਕੇ 4 ਫੁੱਟ ਹੋ ਸਕਦੀ ਹੈ। 9 ਤੋਂ 12 ਇੰਚ ਡੂੰਘਾਈ ਕਰਨੀ ਹੈ ਤੇ ਲੰਬਾਈ ਜਿੰਨੀ ਤੁਹਾਡੇ ਕੋਲੇ ਜਗ੍ਹਾ ਉਪਲਬਧ ਆ ਉਸ ਹਿਸਾਬ ਨਾਲ। ਉਸ ਤੋਂ ਬਾਅਦ ਕਰਨੀ ਹੈ ਸਫਾਈ, ਤਾਂ ਕਿ ਰੋੜੀਆਂ ਵਗੈਰਾ ਇਹਦੇ ਚੋਂ ਬਾਹਰ ਚਲੀਆਂ ਜਾਣ। ਤੇ ਫਿਰ ਇਸ ਤਰ੍ਹਾਂ ਤੁਸੀਂ ਜਿਹੜਾ ਹੈਗਾ ਤਿੰਨਾਂ ਸਾਈਡਾਂ ਤੋਂ ਇਹਨੂੰ ਪੋਲੀਥੀਨ ਨਾਲ ਕਵਰ ਕਰ ਦੇਣਾ ਤਾਂ ਕਿ ਛੱਤ ਨੂੰ ਪਾਣੀ ਨਾ ਲੱਗੇ। ਤੇ ਫਿਰ ਬਣਾਉਣਾ ਆਪਾਂ ਸੋਇਲ ਮਿਕਸਚਰ। ਦੋਸਤੋ, ਸੋਇਲ ਮਿਕਸਚਰ ਕਿਵੇਂ ਬਣਾਉਣਾ, ਇਹ ਸਾਰੀ ਜਾਣਕਾਰੀ ਤੁਸੀਂ ਕਰਨੀ ਆ ਕਾਪੀ ਪੈਨ ਤੇ ਨੋਟ। ਸੋ ਆਪਣੇ ਕਾਪੀ ਪੈਨ ਉਠਾਓ ਤੇ ਇਹ ਜੋ ਮੈਂ ਦੱਸਣ ਲੱਗਿਆ ਉਹਨੂੰ ਚੰਗੀ ਤਰ੍ਹਾਂ ਨੋਟ ਕਰੋ। ਸੋਇਲ ਮਿਕਸਚਰ ਬਣਾਉਣ ਲਈ ਸਾਨੂੰ ਚਾਹੀਦੀ ਹੈ 40% ਮਿੱਟੀ, 40% ਗੰਡੋਇਆਂ ਦੀ ਖਾਦ ਜਾਂ ਗੋਬਰ ਗੈਸ ਦੀ ਭੁਰਭੁਰੀ ਸਲਰੀ ਜਾਂ ਰੂੜੀ ਦੀ ਪੂਰੀ ਗਲੀ ਸੜੀ ਤਿਆਰ ਖਾਦ, 10% ਕੋਕੋਪੀਟ। ਜੇ ਕੋਕੋਪੀਟ ਤੁਹਾਨੂੰ ਨਾ ਮਿਲੇ ਤਾਂ ਤੁਸੀਂ ਜਿਹੜਾ ਹੈਗਾ ਖਾਦ ਦੀ ਮਾਤਰਾ 50% ਕਰ ਲੈਣੀ ਹੈ। ਉਸ ਤੋਂ ਬਾਅਦ ਜੋ 10% ਬਚਿਆ ਉਹਦੇ ਵਿੱਚ ਆਪਾਂ ਲੈਣੀ ਹੈ ਸਰ੍ਹੋਂ ਦੀ ਖਲ, ਪਾਥੀਆਂ ਦੀ ਸਵਾਹ, ਟ੍ਰਾਈਕੋਡਰਮਾ ਸੰਜੀਵਨੀ, ਮਾਈਕੋਰਾਈਜ਼ਾ, ਮੈਟਾਰੀਜ਼ੀਅਮ ਐਨੀਸੋਪਲੀ ਜਿਹਨੂੰ ਕਿ ਕਾਲੀ ਚੱਕਰ ਦੇ ਨਾਂ ਨਾਲ ਵੀ ਜਾਣਿਆ ਜਾਂਦਾ, ਅਜੋਟੋਬੈਕਟਰ, ਇਹ ਸਾਰੇ ਬੈਕਟੀਰੀਆ ਆਪਾਂ ਲੈਣੇ ਆ। ਇਹ ਸਾਰਾ ਸਮਾਨ ਆਪਾਂ ਇੱਕ ਵੀਡੀਓ 'ਚ ਦਿਖਾਏ ਅਨੁਸਾਰ ਲੈ ਕੇ ਚੰਗੀ ਤਰ੍ਹਾਂ ਆਪਸ ਦੇ ਵਿੱਚ ਮਿਕਸ ਕਰ ਲੈਣਾ। ਤੇ ਮਿਕਸ ਕਰਨ ਤੋਂ ਬਾਅਦ ਇਹ ਜਿਹੜਾ ਸੋਇਲ ਮਿਕਸਚਰ ਹੈਗਾ ਉਹਨੂੰ ਆਪਾਂ ਕਿਆਰੀਆਂ ਦੇ ਵਿੱਚ ਪਾਉਣਾ। ਇਹ ਜਿਹੜਾ ਸੋਇਲ ਮਿਕਸਚਰ ਹੈ ਇਹਨੂੰ 3-4 ਵਾਢਾਂ ਦੇ ਦੇ ਕੇ ਚੰਗੀ ਤਰ੍ਹਾਂ ਆਪਸ ਦੇ ਵਿੱਚ ਮਿਕਸ ਕਰਨਾ ਜ਼ਰੂਰੀ ਹੈ, ਜਿਵੇਂ ਕਿ ਅਸੀਂ ਵੀਡੀਓ ਦੇ ਵਿੱਚ ਕਰਦੇ ਪਏ ਹਾਂ। ਦੋਸਤੋ, ਜਿਹੜਾ ਟ੍ਰਾਈਕੋਡਰਮਾ ਹੈ ਉਹ ਤੁਹਾਡੇ ਪੌਦਿਆਂ ਦੀਆਂ ਜੜ੍ਹਾਂ ਨੂੰ ਹਾਨੀਕਾਰਕ ਫੰਗਸ ਤੋਂ ਬਚਾਉਂਦਾ। ਮੈਟਾਰੀਜ਼ੀਅਮ ਐਨੀਸੋਪਲੀ ਤੁਹਾਡੇ ਪੌਦਿਆਂ ਨੂੰ ਜ਼ਮੀਨ ਦੇ ਵਿੱਚੋਂ ਲੱਗਣ ਵਾਲੇ ਕੀੜਿਆਂ ਤੋਂ ਬਚਾਉਂਦੀ ਹੈ।
ਮਾਈਕੋਰਾਈਜ਼ਾ ਤੁਹਾਡੇ ਪੌਦਿਆਂ ਦੀ ਜੜ੍ਹਾਂ ਦੀ ਗਰੋਥ ਕਰਾਉਂਦਾ ਅਤੇ ਜਿਹੜਾ ਅਜੋਟੋਬੈਕਟਰ ਹੈ ਉਹ ਹਵਾ ਦੇ ਵਿੱਚੋਂ ਨਾਈਟ੍ਰੋਜਨ ਫੜ ਕੇ ਤੁਹਾਡੇ ਪੌਦਿਆਂ ਦੀਆਂ ਜੜ੍ਹਾਂ 'ਚ ਫਿਕਸ ਕਰਦਾ। ਸੋ ਇਹ ਸਾਰਾ ਸੋਇਲ ਮਿਕਸਚਰ ਆਪਾਂ ਇਸ ਤਰ੍ਹਾਂ ਬਣਾ ਲੈਣਾ ਅਤੇ ਉਦੋਂ ਬਾਅਦ ਬੇਸ ਬਣਾਉਣਾ ਕਿਆਰੀਆਂ ਦੇ ਵਿੱਚ ਪਰਾਲੀ ਪਾ ਕੇ ਉੱਤੇ ਉਹਨੂੰ ਡੀਕੰਪੋਜ਼ਰ ਦੇ ਨਾਲ ਗਿੱਲਾ ਕਰ ਲੈਣਾ। ਇਹ ਪਰਾਲੀ ਕੋਈ 2 ਇੰਚ ਮੋਟੀ ਪਾਉਣੀ ਹੈ ਅਤੇ ਉਸ ਤੋਂ ਬਾਅਦ ਸੋਇਲ ਮਿਕਸਚਰ ਭਰ ਕੇ ਇਸ ਤਰ੍ਹਾਂ ਜਿਹੜੀਆਂ ਹੈਗੀਆਂ ਕਿਆਰੀਆਂ ਆਪਾਂ ਤਿਆਰ ਕਰ ਲੈਣੀਆਂ, ਜਿਵੇਂ ਕਿ ਅਸੀਂ ਵੀਡੀਓ ਦੇ ਵਿੱਚ ਦਿਖਾਇਆ। ਇਹ ਕੰਮ ਕਰਨ ਤੋਂ ਬਾਅਦ ਆਪਾਂ 6-6 ਇੰਚ ਦੀ ਦੂਰੀ 'ਤੇ ਉਂਗਲ ਦੇ ਨਾਲ ਲੀਕਾਂ ਮਾਰ ਕੇ ਜਿਹੜੇ ਬੀਜ ਹੈਗੇ ਆ ਚੁਣੇ ਹੋਏ ਉਹਨਾਂ ਨੂੰ ਕੇਰ ਦੇਣਾ। ਬੀਜਾਂ ਨੂੰ ਕੇਰਨ ਤੋਂ ਬਾਅਦ ਆਪਾਂ ਇਹਨਾਂ ਉੱਪਰ ਲਾਈਨਾਂ ਦੇ ਉੱਪਰ ਜਿਹੜਾ ਹੈਗਾ ਵਰਮੀ ਕੰਪੋਸਟ ਛਾਣੀ ਹੋਈ ਦੀ ਡਰੈਸਿੰਗ ਕਰ ਦੇਣੀ ਹੈ। ਇਹ ਡਰੈਸਿੰਗ ਕਰਨ ਤੋਂ ਬਾਅਦ ਇੰਨੀ ਕੁ ਮਾਤਰਾ 'ਚ ਇਸ ਤਰੀਕੇ ਪਾਣੀ ਪਾਉਣਾ ਕਿ ਉੱਥੇ ਭਰਪੂਰ ਮਾਤਰਾ 'ਚ ਨਮੀ ਆ ਜੇ, ਉਸ ਨਮੀ ਸਦਕਾ ਜਿਹੜੇ ਬੀਜ ਹੈਗੇ ਆ ਪੁੰਗਰਨੇ ਆ। ਇਹ ਪਾਣੀ ਪਾਉਣ ਤੋਂ ਬਾਅਦ ਅਗਲਾ ਕੰਮ ਹੈਗਾ ਆਪਾਂ ਆਪਣੀ ਕਿਆਰੀ ਨੂੰ ਪਰਾਲੀ ਦੇ ਨਾਲ ਢੱਕ ਦੇਣਾ। ਇਹਦੇ ਦੋ ਫਾਇਦੇ ਆ, ਇੱਕ ਤਾਂ ਤਾਪਮਾਨ ਸਹੀ ਰਹੂਗਾ ਅਤੇ ਦੂਜਾ ਨਮੀ ਜਿਹੜੀ ਹੈਗੀ ਆ ਉਹ ਇਵੈਪੋਰੇਟ ਨਹੀਂ ਹੋਏਗੀ, ਉਹਦੀ ਭਾਫ ਬਣ ਕੇ ਉਹ ਉੱਡੇਗੀ ਨਹੀਂ। ਸੋ ਜਿਹੜੇ ਪੌਦੇ ਆਪਾਂ ਟਰਾਂਸਪਲਾਂਟ ਕਰਨੇ ਆ ਉਹਨਾਂ ਲਈ ਮੈਂ 4 ਫੁੱਟ ਚੌੜੀ ਕਿਆਰੀ ਬਣਾਈ ਆ। ਉਹਦੇ ਵਿੱਚ ਪਹਿਲਾਂ ਟੋਏ ਬਣਾਏ, ਟੋਇਆਂ 'ਚ ਵਰਮੀ ਕੰਪੋਸਟ ਭਰੀ ਜਿਵੇਂ ਤੁਸੀਂ ਦੇਖ ਰਹੇ ਹੋ। ਫਿਰ ਇਹਨਾਂ ਵਰਮੀ ਕੰਪੋਸਟ ਵਾਲੇ ਟੋਇਆਂ 'ਚ ਮੈਂ ਗੋਭੀ ਅਤੇ ਬਰੋਕਲੀ ਟਰਾਂਸਪਲਾਂਟ ਕਰਤੀ ਹੈ। ਤੁਸੀਂ ਜੋ ਲਾਉਣਾ ਉਹ ਇਸੇ ਤਰ੍ਹਾਂ ਟੋਏ ਬਣਾ ਕੇ ਵਰਮੀ ਕੰਪੋਸਟ ਭਰ ਕੇ ਟਰਾਂਸਪਲਾਂਟ ਕਰ ਦੇਣਾ ਅਤੇ ਉਸ ਤੋਂ ਬਾਅਦ ਇਹ ਇਸ ਤਰ੍ਹਾਂ ਦਾ ਸੀਨ ਬਣ ਜਾਏਗਾ। ਫਿਰ ਇਸ ਤਰ੍ਹਾਂ ਦਾ ਸੀਨ ਬਣਾਉਂਦੇ ਹੋਏ ਤੁਸੀਂ ਜਿਹੜਾ ਹੈਗਾ ਬੂਟਿਆਂ ਨੂੰ ਪਾਣੀ ਦੇ ਦੇਣਾ। ਇਸ ਤਰ੍ਹਾਂ ਆਪਣਾ ਜਿਹੜਾ ਹੈਗਾ ਘਰੇਲੂ ਬਗੀਚੀ ਵਾਲਾ ਕੰਮ ਮੁਕੰਮਲ ਹੁੰਦਾ। ਵੀਡੀਓ ਜੇ ਚੰਗੀ ਲੱਗੀ ਹੈ ਤਾਂ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰੋ। ਅੱਜ ਲਈ ਇੰਨਾ ਹੀ, ਤੁਹਾਡਾ ਸਾਰਿਆਂ ਦਾ ਧੰਨਵਾਦ। ਸਤਿ ਸ੍ਰੀ ਅਕਾਲ।